ਮਿਹਨਤ ਤਾਂ ਉਹੀ ਹੈ, ਨਾਲੇ ਕ੍ਰਿਕਟਰ ਵਾਲੇ ਆਪਣੇ ਸਰਪੰਚ ਸਾਹਿਬ ਨੂੰ ਡੈਡੀਕੇਟ ਹੋ ਜੂ। ਚੱਕ ਦੇ ਓ ਚੱਕ ਦੇ ਇੰਡੀਆ, ਚੱਕ ਦੇ ਓ ਚੱਕ ਦੇ ਇੰਡੀਆ, ਚੱਕ ਦਿਓ ਕੰਮ ਨੂੰ। ਹੁਣ ਫਿਲਮ ਤੇ ਦੇਖੀ ਜਾਓ।
ਨਾ ਬਾਰੇ ਇਹ ਤਾਂ ਪੂਰਾ ਮਾਹੌਲ ਬਣਾ ਕੇ ਰੱਖਦੇ ਸੀਗੇ ਸੈੱਟ ਤੇ ਤੁਹਾਨੂੰ। ਮਤਲਬ ਐਕਚੁਅਲੀ ਮੇਰੇ ਦੋਨੋਂ ਕੋ ਐਕਟਰਸ ਹੈ ਨਾ, ਲੱਗਦਾ ਹੀ ਨਹੀਂ ਸੀ ਵੀ ਕੰਮ ਕਰ ਰਹੇ ਹੋ।
ਵਧੀਆ ਆਨੰਦ ਆ ਰਿਹਾ ਮੈਨੂੰ, ਬੜਾ ਸਵਾਦ ਆ ਰਿਹਾ ਜ਼ਿੰਦਗੀ ਦਾ। ਤੇ ਜਿਵੇਂ ਉਹ ਤੁਸੀਂ ਕਿਹਾ ਵੀ ਹਾਂ ਵੀ ਉਵੇਂ ਹੀ ਹੋ ਤੁਸੀਂ ਜੋ ਟ੍ਰੇਲਰ 'ਚ ਆ, ਉਹ ਹਜੇ 33 'ਚ ਹੀ ਆ ਮੈਂ, ਜਿੰਨਾ ਚਿਰ ਫਿਲਮ ਨਹੀਂ ਰਿਲੀਜ਼ ਹੁੰਦੀ ਮੇਰੀ।
ਪਰ ਜਦੋਂ ਮੂੰਹ ਬਣਾਉਣੇ, ਮੂੰਹ ਇਧਰੋਂ ਜਬਾੜਾ ਹਿਲਾ ਕੇ ਇੱਧਰ ਜਬਾੜਾ ਲੱਗਿਆ, ਕੰਨ ਇੱਥੇ ਆਇਆ ਹੋਇਆ ਕਿਸੇ ਦਾ, ਉਹ ਤੁਸੀਂ ਰੀਅਲ ਫੀਲ ਕਰੋਗੇ। ਸਾਨੂੰ ਵੀ ਦੇਖ ਕੇ ਡਰ ਲੱਗਦਾ ਸੀ, ਬੱਚੇ ਡਰ ਜਾਂਦੇ ਸੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਫਸਟ ਐਵਰ ਕਾਮੇਡੀ ਫਿਲਮ ਜਿਹੜੀ ਜ਼ੋਂਬੀਜ਼ ਤੇ ਹੈ, ਉਹ ਸਿਨੇਮਾ ਘਰਾਂ ਦੇ ਵਿੱਚ ਜਲਦ ਦਸਤਕ ਦੇਣ ਵਾਲੀ ਹੈ। ਸੋ ਸੈਲੀਬ੍ਰਿਟੀਜ਼ ਮੇਰੇ ਨਾਲ ਹੈਗੇ ਨੇ, ਸਟਾਰਕਾਸਟ ਮੇਰੇ ਨਾਲ ਹੈ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। Binnu Dhillon ਜੀ, Kanika Mann ਔਰ G Khan, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਦੈਨਿਕ ਸਵੇਰਾ ਟੀਵੀ ਤੇ।
Thank you so much ਜੀ, thank you, thank you, thank you.
ਸੋ ਬਿੰਨੂ ਜੀ, ਮੈਂ ਜ਼ਰੂਰ ਤੁਹਾਡੇ ਤੋਂ ਸਵਾਲ ਕਰਨਾ ਚਾਹੂੰਗੀ। ਪਹਿਲਾਂ ਤਾਂ ਜ਼ੋਂਬੀਜ਼ ਦੇ ਬਾਰੇ ਸਾਨੂੰ ਜ਼ਰੂਰ ਦੱਸੋ, ਕਿਉਂਕਿ ਮੈਂ ਜਦੋਂ ਤੁਹਾਡੇ ਟ੍ਰੇਲਰ ਦੇ ਨੀਚੇ ਕਮੈਂਟਸ ਦੇਖੇ ਨੇ, ਲੋਕ ਇੰਨੇ ਜ਼ਿਆਦਾ ਐਕਸਾਈਟਿਡ ਨੇ ਇਸ ਫਿਲਮ ਨੂੰ ਲੈ ਕੇ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਅਸੀਂ ਪਹਿਲੀ ਵਾਰ ਕੁਝ ਅਲੱਗ ਦੇਖ ਰਹੇ ਹਾਂ ਔਰ ਇਹ ਜਿਹੜਾ ਉਪਰਾਲਾ ਕੀਤਾ ਹੈ ਔਰ ਕਾਸਟ ਬੜੀ ਪਸੰਦ ਆਈ ਲੋਕਾਂ ਨੂੰ ਜਿਹੜੀ ਟ੍ਰੇਲਰ ਦੇ ਵਿੱਚ ਹੈ। G Khan ਦਾ ਕਰੇਜ਼ ਟ੍ਰੇਲਰ ਦੇ ਕਮੈਂਟਸ ਦੇ ਵਿੱਚ ਅਸੀਂ ਦੇਖ ਰਹੇ ਹਾਂ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ।
True, true, true. ਸੋ ਤੁਸੀਂ ਕੀ ਕਹਿੰਦੇ ਹੋ ਇਹਦੇ ਬਾਰੇ?
ਦੇਖੋ, ਪਹਿਲਾਂ G Khan ਬਾਈ ਵੀਰੇ ਤੋਂ ਹੀ ਗੱਲ ਕਰਦੇ ਹਾਂ ਜੀ। G Khan ਵੀਰੇ ਨੇ ਇੰਨਾ ਸੋਹਣਾ ਕੰਮ ਕੀਤਾ, ਭਰਾ ਨੇ ਮੇਰੇ ਇੰਨਾ ਨੈਚੁਰਲ ਕੰਮ ਕੀਤਾ, ਔਰ ਅਸੀਂ ਕਈ ਥਾਵਾਂ ਜਾਂਦੇ ਹਾਂ, ਇੰਨਾ ਕਰੇਜ਼, ਇੰਨਾ ਪਿਆਰ ਵੀਰ ਲਈ, ਬਹੁਤ ਕਮਾਲ ਦਾ ਸਾਨੂੰ ਇੱਕ ਐਕਟਰ ਸਾਡਾ ਭਰਾ ਮਿਲਿਆ। ਮੈਂ ਵੀਰ ਨੂੰ ਇਹੀ ਕਹਿੰਦਾ ਹੁੰਦਾ ਹਮੇਸ਼ਾ ਇੱਦਾਂ ਹੀ ਰਹੀਂ, ਨੈਚੁਰਲ ਰਹੀਂ, ਇੱਦਾਂ ਬਹੁਤ ਸੋਹਣਾ ਕੰਮ ਕੀਤਾ। ਸੋ Jombieland ਤੁਸੀਂ ਸਾਰਿਆਂ ਨੇ ਟੀਜ਼ਰ ਨੂੰ ਇੰਨਾ ਪਿਆਰ ਦਿੱਤਾ, ਟ੍ਰੇਲਰ ਨੂੰ ਇੰਨਾ ਪਿਆਰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਲਮ ਉਦੋਂ ਜ਼ਿਆਦਾ ਸੋਹਣੀ ਹੈ, ਸਾਰੇ ਜਾਣੇ ਦੇਖਣ ਆਇਓ। ਤੇ ਤੁਸੀਂ ਕਹਿ ਰਹੇ ਹੋ ਵੀ ਆਪਾਂ ਨਾ ਹਮੇਸ਼ਾ ਹੀ ਕਹਿੰਦੇ ਹੁੰਦੇ ਕੁਝ ਵੱਖਰਾ, ਕੁਝ ਵੱਖਰਾ ਕਰੋ, ਤਾਂ this is a ਵੱਖਰਾ, ਇਹ ਸੱਚੀਓ ਵੱਖਰਾ ਕੁਝ, ਤੇ <laughs> G Khan ਵੱਖਰਾ।
ਕੁਝ ਵੱਖਰਾ, yes, this is actually ਵੱਖਰਾ।
ਹਾਂ, ਤੇ ਇਹ ਤੁਹਾਡੇ ਲਈ ਕੀਤਾ ਜੀ, ਤੁਹਾਡੇ ਤੋਂ ਬਿਨਾਂ ਸਿਨੇਮਾ ਅਧੂਰਾ ਹੈ। ਤਾਂ ਮੈਂ ਸਮਝਦਾ ਤੁਸੀਂ ਤੁਹਾਡੇ ਲਈ ਫਿਲਮ ਬਣਾਈ ਹੈ, ਬਹੁਤ ਸੋਹਣੀ ਫਿਲਮ ਬਣਾਈ ਹੈ। ਸਾਰੇ ਜਾਣੇ ਬੱਚਿਆਂ ਨਾਲ, ਪਰਿਵਾਰਾਂ ਨਾਲ, ਮਾਤਾ ਪਿਤਾ ਨਾਲ, ਸਾਰੇ ਪਰਿਵਾਰ ਦੇ ਵਿੱਚ ਬੈਠ ਕੇ ਦੇਖਣ ਵਾਲੀ ਫਿਲਮ ਹੁੰਦੀ ਹੈ ਮੇਰੇ ਲਈ ਤਾਂ ਜੀ। ਤੇ ਸਾਰਿਆਂ ਨੂੰ ਬੇਨਤੀ, ਜ਼ਰੂਰ ਜਾ ਕੇ ਸਾਡੀ ਫਿਲਮ ਦੇਖ ਕੇ ਆਇਓ।
ਸੋ ਕਨਿਕਾ, ਤੁਹਾਨੂੰ ਪਹਿਲਾਂ ਤਾਂ welcome, ਤੁਸੀਂ ਵਾਪਸ ਇੰਡਸਟਰੀ ਦੇ ਵਿੱਚ ਆਏ ਹੋ ਔਰ ਤੁਹਾਡਾ ਵੀ ਕਰੇਜ਼ ਅਸੀਂ ਦੇਖ ਰਹੇ ਹਾਂ ਕਿ Jombieland ਦੇ ਵਿੱਚ ਤੁਹਾਡਾ ਕਿਰਦਾਰ ਜੋ ਵੀ ਅਸੀਂ ਟ੍ਰੇਲਰ ਦੇ ਵਿੱਚ ਤੁਹਾਡਾ ਦੇਖਿਆ ਹੈ ਔਰ ਬਾਕੀ ਕਿਰਦਾਰ ਕਿੱਦਾਂ ਦਾ ਤੁਸੀਂ ਜ਼ਰੂਰ ਸਾਨੂੰ ਦੱਸੋ ਔਰ ਕਿੱਦਾਂ ਦਾ ਲੱਗ ਰਿਹਾ। ਪਹਿਲਾਂ ਤਾਂ ਇਹ ਦੱਸੋ ਕਿ ਵਾਪਸ ਤੁਸੀਂ ਕਮ ਬੈਕ ਕੀਤਾ।
ਵਾਪਸ ਆ ਕੇ ਮੈਨੂੰ ਤਾਂ ਬਹੁਤ ਖੁਸ਼ੀ ਹੋ ਰਹੀ ਹੈ। ਹੁਣ ਪੱਕਾ welcome ਤੁਸੀਂ ਸਾਰਿਆਂ ਨੇ ਕਰਨਾ ਵੀ ਹੈ ਨਾ, ਮੈਨੂੰ welcome ਦਿਓ ਪਿਆਰ ਨਾਲ ਕਿ ਮੈਂ ਅੱਗੇ ਵੀ ਹੋਰ ਫਿਲਮਾਂ ਕਰਾਂ। ਐਂਡ Jombieland, ਮੈਂ ਬਹੁਤ ਬਲੈਸਡ ਹਾਂ, ਮੈਂ ਬਹੁਤ ਖੁਸ਼ ਹਾਂ ਵੀ ਮੈਨੂੰ ਇੰਨੇ ਬਾਕਮਾਲ ਕੋ ਐਕਟਰਸ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਬਿੰਨੂ ਜੀ ਆਪਾਂ ਕਦੋਂ ਦੇ ਸੁਣਦੇ ਆ ਰਹੇ ਹਾਂ ਨਾ, ਕਦੋਂ ਦੇ ਆਪਾਂ ਦੇਖਦੇ ਆ ਰਹੇ ਹਾਂ, and I am very blessed. And ਇਹ ਸੱਚੀ ਬਹੁਤ ਕੰਫਰਟੇਬਲ ਸਾਰਿਆਂ ਨੂੰ, ਇਕੱਲੀ ਮੈਂ ਮਤਲਬ ਸਾਰਿਆਂ ਨੂੰ ਬਹੁਤ ਕੰਫਰਟੇਬਲ ਕਰਕੇ ਰੱਖਦੇ। ਇਹ ਇਹੋ ਜਿਹਾ ਫੀਲ ਨਹੀਂ ਕਰਾਇਆ ਇਹਨਾਂ ਨੇ ਕਦੇ ਵੀ ਕਿ ਮੈਂ ਇੰਨਾ ਸੀਨੀਅਰ ਹਾਂ ਅਤੇ ਤੁਸੀਂ ਹੁਣੇ ਹੁਣੇ ਆਏ ਹੋ। ਅਤੇ ਬਹੁਤ ਬਹੁਤ ਮਜ਼ਾ ਆਇਆ ਕੰਮ ਕਰਕੇ। ਐਂਡ ਐਕਚੁਅਲੀ ਬਹੁਤ ਵੱਖਰਾ ਕਨਸੈਪਟ ਹੈ, ਬਹੁਤ ਪਿਆਰੀ ਸਟੋਰੀ ਆ ਪੂਰੀ ਪੂਰੀ। ਸਾਰੇ ਪਲੀਜ਼ ਪਹੁੰਚੋ 13 ਜੂਨ ਨੂੰ ਐਂਡ ਖੂਬ ਪਿਆਰ ਦਿਓ ਫਿਲਮ ਜੀ।
ਸੋ ਜੀ, ਤੁਹਾਨੂੰ ਬਾਹਾਂ ਖੋਲ ਕੇ welcome ਕੀਤਾ ਸਾਰਿਆਂ ਨੇ ਤੁਹਾਡੀ ਐਕਟਿੰਗ ਨੂੰ।
ਬਹੁਤ ਪਸੰਦ ਕਰ ਰਹੇ ਨੇ ਲੋਕ। ਤੁਹਾਡਾ ਪਹਿਲਾਂ ਤਾਂ ਜਿਹੜਾ ਨਰਵਸ ਹੋਣਾ ਉਹ ਵੀ ਜਾਇਜ਼ ਸੀਗਾ, ਲੇਕਿਨ ਤੁਸੀਂ ਬਿਲਕੁਲ ਵੀ ਫੇਕ ਨਹੀਂ ਲੱਗ ਰਹੇ ਹੋ, ਬਿਲਕੁਲ ਵੀ ਐਵੇਂ ਨਹੀਂ ਲੱਗ ਰਿਹਾ ਕਿ ਤੁਸੀਂ ਐਕਟਿੰਗ ਕਰ ਰਹੇ ਹੋ। ਮੈਂ ਤੁਹਾਨੂੰ ਬਹੁਤ ਟਾਈਮ ਦੀ ਆਬਜ਼ਰਵ ਕਰ ਰਹੀ ਹਾਂ, ਜਿੱਦਾਂ ਅਸੀਂ ਤੁਹਾਨੂੰ ਟ੍ਰੇਲਰ ਦੇ ਵਿੱਚ ਦੇਖਿਆ, ਤੁਸੀਂ ਉਦਾਂ ਹੀ ਲੱਗ ਰਹੇ ਸੀ ਬਿਲਕੁਲ। ਇਹਦੇ ਬਾਰੇ ਜ਼ਰੂਰ ਕੁਝ ਦੱਸੋ ਕਿ ਕੁਝ ਸਿੱਖਿਆ ਨਹੀਂ, ਡਾਇਰੈਕਟ ਐਂਟਰੀ ਮਾਰੀ ਹੈ ਫਿਲਮਾਂ ਦੇ ਵਿੱਚ ਔਰ ਆਫਟਰ ਸੋ ਲੌਂਗ?
ਜੀ, ਉੱਦਾਂ 10 ਸਾਲ ਹੋ ਗਏ ਵੀ ਕੰਮ ਕਰਦਿਆਂ ਨੂੰ, ਗਾਣਾ ਕਰਦੇ ਆ ਹਨਾ, ਉਹ 'ਚ ਉਹ ਐਕਟਿੰਗ ਹੋਰ ਆ ਕੁਛ, ਉਹ ਐਕਟਿੰਗ ਬਸ ਇੱਕ ਫੀਲ ਕਰਕੇ ਨਾ ਗਾਣੇ ਦੇ ਉਹ ਉੱਦਾਂ ਕਰਨੀ ਕਿ ਬੋਲ ਕੇ ਕਰਨੀ, ਬਾਡੀ ਲੈਂਗੁਏਜ ਉਹ ਥੋੜ੍ਹੀ ਮੈਨੂੰ ਬਾਈ ਬਿੰਨੂ ਤੋਂ ਥੋੜ੍ਹਾ ਪਤਾ ਲੱਗਿਆ ਹਨਾ ਵੀ ਕਿੱਦਾਂ ਕਿੱਦਾਂ ਸਿਸਟਮ ਹੈ। ਅਤੇ ਬਾਕੀ ਵਧੀਆ ਆਨੰਦ ਆ ਰਿਹਾ ਮੈਨੂੰ, ਬਾਹਲਾ ਸਵਾਦ ਆ ਰਿਹਾ ਜ਼ਿੰਦਗੀ ਦਾ। ਅਤੇ ਜਿਵੇਂ ਉਹ ਤੁਸੀਂ ਕਿਹਾ ਵੀ ਹਾਂ ਵੀ ਉਵੇਂ ਹੀ ਹੋ ਤੁਸੀਂ ਜੋ ਟ੍ਰੇਲਰ 'ਚ ਆ, ਉਹ ਹਜੇ 33 'ਚ ਹੀ ਆ ਮੈਂ, ਜਿੰਨਾ ਚਿਰ ਫਿਲਮ ਨਹੀਂ ਰਿਲੀਜ਼ ਹੁੰਦੀ ਮੇਰੀ।
ਸੋ ਇੱਕ ਗੱਲ ਤੁਸੀਂ ਬੋਲੀ ਹੈ ਨਾ ਪ੍ਰੈਸ ਕਾਨਫਰੰਸ ਦੇ ਦੌਰਾਨ ਕਿ ਸੱਤਵੀਂ ਫੇਲ ਦੀ ਫਿਲਮ ਆ ਰਹੀ ਆ, ਉਹ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਤੁਹਾਡੀ। ਐਂਡ ਉਸ ਤੋਂ ਬਾਅਦ ਮੈਨੂੰ ਲੱਗਦਾ ਹੈ ਕਿ ਤੁਹਾਡੇ ਪੋਡਕਾਸਟ, ਤੁਹਾਡੇ ਨਾਲ ਗੱਲ ਕਰਨ ਦੇ ਲਈ ਹਰ ਕੋਈ ਇਛੁੱਕ ਹੈ ਕਿ G Khan ਦੇ ਨਾਲ ਗੱਲ ਕਰੀਏ, G Khan ਦੀ ਜਰਨੀ ਦੇ ਬਾਰੇ ਜਾਣੀਏ। G Khan ਨੇ ਗਾਣੇ ਤਾਂ ਬਹੁਤ ਦਿੱਤੇ ਨੇ ਇੰਡਸਟਰੀ ਨੂੰ, ਹੁਣ G Khan ਫਿਲਮਾਂ ਦੇ ਵਿੱਚ ਵੀ ਐਂਟਰੀ ਕਰ ਰਹੇ ਨੇ। G Khan ਪਹਿਲਾਂ ਕਿੱਥੇ ਸੀ, ਕਿਉਂ ਨਹੀਂ ਫਿਲਮ ਕੀਤੀ ਪਹਿਲਾਂ, Jombieland ਦੀ ਸ਼ੁਰੂਆਤ ਕਿੱਦਾਂ ਹੁੰਦੀ ਹੈ, ਸਾਰਾ ਕੁਝ ਜ਼ਰੂਰ ਜਾਣਨਾ।
ਮੈਂ ਬਸ ਉੱਦਾਂ ਹੀ ਪਹਿਲਾਂ ਫਿਲਮਾਂ ਬਹੁਤ ਆਈਆਂ, ਮੈਂ ਵਾਪਸ ਮੋੜਤੀਆਂ ਸੀਗੀਆਂ ਵੀ ਹਾਂ, ਮੈਂ ਕਿਹਾ ਮੈਂ ਨਹੀਂ ਕਰਨੀਆਂ, ਵੀ ਪਹਿਲਾਂ ਤਾਂ ਵੀ ਮੈਂ ਐਕਟਰ ਨਹੀਂ ਹੈਗਾ ਹਨਾ ਮੈਂ।
ਓਕੇ, ਕੌਨਫੀਡੈਂਸ ਨਹੀਂ ਸੀ ਐਕਟਿੰਗ ਦੇ ਲਈ ਜਾਂ
ਹਾਂ, ਐਂ ਲਾ ਲਓ ਵੀ ਹਾਂ ਮੈਂ ਐਕਟਰ ਨਹੀਂ, ਮੈਂ ਕਲਾਕਾਰ ਹਾਂ ਨਾ, ਮੈਂ ਸਿੰਗਰ, ਮੇਰਾ ਗਾਉਣ ਦਾ ਕੰਮ ਆ। ਅਤੇ ਦੂਜੀ ਗੱਲ ਫਿਲਮ ਕੋਈ ਵਧੀਆ ਨਹੀਂ ਆ ਰਹੀ ਸੀਗੀ, ਉਵੇਂ ਜੇ ਕੋਈ ਜਾਂ ਸਰਵਾਲਾ ਬਣਾ ਤਾ ਜਾਂ ਚਾਚੇ ਦਾ ਪੁੱਤ ਬਣਾ ਤਾ, ਉਹ ਨਹੀਂ ਹੈ ਨਾ। ਜਿਵੇਂ ਕੋਈ ਵੱਖਰਾ ਜਿਹਾ ਕੰਸੈਪਟ ਹੋਣਾ, ਜ਼ੋਂਬੀ ਆ, ਹੁਣ ਤੁਹਾਨੂੰ ਲੱਗ ਰਿਹਾ ਵੀ ਕੁਛ ਆ ਰਿਹਾ ਹੈ ਨਾ, ਆ ਰਿਹਾ ਨਾ, ਕੋਈ ਗੱਲ ਤਾਂ ਹੈ ਨਾ।
ਖਤਰਨਾਕ ਆ ਰਿਹਾ ਕੁਝ,
ਬਸ ਇਹੀ ਚਾਹੀਦਾ ਸੀ ਵੀ ਇੱਕ ਜਦੋਂ ਐਂਟਰੀ ਕਰਨੀ ਕੋਈ ਫਿਲਮ ਇੱਦਾਂ ਦੀ ਹੋਵੇ ਜਿਹਨਾਂ ਲੋਕਾਂ ਨੂੰ ਲੱਗੇ ਵੀ ਹਾਂ ਯਾਰ ਕੁਛ ਆ ਰਿਹਾ ਹੈਗਾ।
ਗੱਲਬਾਤ ਦਾ ਵੇਟ ਕਰ ਰਹੇ ਸੀ ਤੁਸੀਂ, ਰਾਈਟ?
ਜੀ, ਹਾਂਜੀ, thank you.
ਸੋ ਬਹੁਤ ਇੰਤਜ਼ਾਰ ਹੈ। ਸੋ ਬਿੰਨੂ ਸਰ, On camera ਅਸੀਂ ਸਾਰੇ ਦੇਖਦੇ ਹਾਂ, ਲੇਕਿਨ ਇਹਦੇ ਪਿੱਛੇ ਨਾ ਮੇਕਅਪਸ ਤੇ ਬਹੁਤ ਹਾਰਸ਼ਲੀ ਕੰਮ ਹੋਇਆ, ਹਾਰਡਲੀ ਕੰਮ ਹੋਇਆ। ਸੋ ਮੈਂ ਉਹ ਜ਼ਰੂਰ ਜਾਣਨਾ ਚਾਹੂੰਗੀ, ਸਭ ਤੋਂ ਖਤਰਨਾਕ ਕੌਣ ਲੱਗਦਾ ਸੀਗਾ ਔਰ ਮੇਕਅਪ ਜਿਹੜਾ ਇੰਨੇ ਸਾਰੇ ਆਰਟਿਸਟਾਂ ਨੂੰ ਤਿਆਰ ਕਰਨਾ, ਤੁਸੀਂ ਫੇਸ ਕਰਦੇ ਸੀਗੇ ਉਹਨਾਂ ਨੂੰ, what was that feeling?
ਹਾਂਜੀ, ਜਿਵੇਂ ਜਿੰਨੇ ਜ਼ੋਂਬੀਜ਼ ਬਣਾਏ ਨੇ ਜੀ ਸਾਰੇ, ਇਹ ਮੇਰੇ ਖਿਆਲ ਆਲਮੋਸਟ ਫਿਲਮ ਬਣੀ ਹੋਈ ਇਸ ਕਰਕੇ ਸੀਗੀ, ਜਦੋਂ ਅਸੀਂ ਕਿਹਾ ਵੀ ਜ਼ੋਂਬੀਜ਼ ਤਾਂ ਯਾਰ ਤੁਸੀਂ ਮੁੜ ਕੇ VFX ਦਾ ਕੰਮ ਨਾ ਜ਼ਿਆਦਾ ਕਰਿਓ, ਵੀ ਰੀਅਲ ਰੱਖੋਗੇ? ਕਹਿੰਦੇ ਯੈਸ। ਤਾਂ ਮੇਰੇ ਖਿਆਲ ਆਲਮੋਸਟ 500 ਬੰਦਾ ਹੁੰਦਾ ਸੀ ਰੋਜ਼। ਪ੍ਰੋਸਥੈਟਿਕ ਦਾ ਜਿਹੜਾ ਕੰਮ ਹੈ, ਉਹਦੇ ਵਾਸਤੇ ਸਪੈਸ਼ਲ ਟੀਮ ਇੰਗਲੈਂਡ ਤੋਂ ਬੁਲਾਈ ਇਹਨਾਂ ਨੇ, ਦਿੱਲੀਓਂ ਇਕੱਠੇ ਕੀਤੇ ਆਰਟਿਸਟ, ਮੇਰੇ ਖਿਆਲ 35-40 ਜਣੇ ਮੇਕਅਪ ਵਾਲੇ ਹੁੰਦੇ ਸੀਗੇ ਤੇ 500 ਬੰਦੇ ਨੂੰ ਤਿਆਰ ਕਰਨਾ, ਸਰਦੀਆਂ ਦਾ ਵਕਤ, ਸਵੇਰੇ ਇਹ ਟੀਮ ਜਿਹੜੀ 2 ਵਜੇ ਉੱਠ ਜਾਂਦੀ ਸੀਗੀ ਤੇ 3 ਵਜੇ ਸੈੱਟ ਤੇ ਪਹੁੰਚਦੇ ਸੀ ਸਾਰੇ ਜ਼ੋਂਬੀ। ਸਾਡੇ ਥੀਏਟਰ ਵਾਲੇ ਜੂਨੀਅਰ ਸੀਗੇ, ਇੱਥੋਂ ਦੇ ਕਾਫੀ ਮੁੰਡੇ ਕੁੜੀਆਂ ਸੀਗੇ, ਚੰਡੀਗੜ੍ਹ ਦੇ, ਅੰਮ੍ਰਿਤਸਰ ਤੋਂ, ਹੋਰ ਜਲੰਧਰ ਤੋਂ। ਤਾਂ 500 ਬੰਦੇ ਨੂੰ ਤਿਆਰ ਕਰਨਾ ਆਲਮੋਸਟ 4 ਘੰਟੇ ਲੱਗ ਜਾਂਦੇ ਸੀਗੇ ਤੇ ਠੰਡ ਦੇ ਵਿੱਚ ਇਕੱਲਾ ਸ਼ਰਟ ਪਾਇਆ ਹੋਣਾ ਤੇ ਮੁੜ ਕੇ ਤੁਸੀਂ ਇੱਕ ਡ੍ਰੌਪ ਬਲੱਡ ਦਾ ਲਾਉਣਾ ਤੇ ਉਹਦੇ ਨਾਲ ਇੰਨਾ ਐਂ ਜੇ ਹੋ ਜਾਂਦਾ ਬੰਦਾ, ਤੇ ਪੂਰੇ ਬਲੱਡ ਨਾਲ ਭਿੱਜੇ ਹੋਏ ਕੱਪੜੇ ਪਾਉਣੇ ਉਹਨਾਂ ਨੇ 5-5 ਘੰਟੇ 'ਚ। ਉਹ ਉਹ ਦੇਖ ਕੇ ਸੱਚੀ ਕਹਿਣਾ, ਇਹ ਸਾਰੇ ਜ਼ੋਂਬੀਜ਼ ਜਿੰਨੇ ਸਾਡੇ ਭੈਣ ਭਰਾ ਸਾਰੇ ਜਿਹੜੇ ਬਣੇ ਨੇ ਜੂਨੀਅਰ ਸਾਡੇ ਹਨਾ ਥੀਏਟਰ ਡਿਪਾਰਟਮੈਂਟ ਤੋਂ, ਉਹਨਾਂ ਸਾਰਿਆਂ ਮੂਹਰੇ ਸਲੂਟ ਹੈ, ਸਿਰ ਝੁਕਦਾ। ਸੱਚੀ ਕਹਿਣਾ, ਇੰਨੀ ਮਿਹਨਤ, ਸਾਡੇ ਨਾਲੋਂ ਜ਼ਿਆਦਾ ਮਿਹਨਤ ਇਹਨਾਂ ਨੇ ਕੀਤੀ ਹੈ।
ਸਹੀ ਗੱਲ ਹੈ। ਸੋ ਤੁਹਾਡੇ ਤੇ ਜਦੋਂ ਮੇਕਅਪ ਹੋਇਆ, ਉਹ ਵੀ ਮੈਂ ਐਕਸਪੀਰੀਅੰਸ ਜਾਨਣਾ ਚਾਹੁੰਦੀ ਹਾਂ।
ਮੇਰੇ ਤੇ ਤਾਂ ਹਾਂਜੀ, ਮੇਰੇ ਤੇ ਇੰਨਾ ਜ਼ਿਆਦਾ ਨਹੀਂ ਹੋਇਆ। ਜ਼ੋਂਬੀ ਜ਼ੂੰਬੀ ਜਦੋਂ ਮਰਦੇ ਸੀ ਤਾਂ ਉਹਨਾਂ ਦਾ ਬਲੱਡ ਡਿੱਗਣਾ ਜਾਂ ਉੱਦਾਂ ਹੀ ਕੋਟ ਨੂੰ ਕੈਰੀ ਕਰਕੇ ਉਹ ਸਾਰਾ ਬਲੱਡ ਬਲੁੱਡ ਅੰਦਰੋਂ ਭਿੱਜਦਾ ਜਾਂਦਾ ਸੀਗਾ ਜੀ ਸਾਰਾ, ਹਨਾ। ਪਰ ਉਹ ਇਸ ਪਾਰਟ ਚਲੋ ਮੈਂ ਤਾਂ ਕੀਤਾ ਹੋਇਆ, ਉਹਨਾਂ ਕੁ ਤਾਂ ਜਾਇਜ਼ ਸੀਗਾ, ਪਰ ਜਦੋਂ ਮੂੰਹ ਬਣਾਉਣੇ, ਮੂੰਹ ਇੱਧਰੋਂ ਜਬਾੜਾ ਹਿਲਾ ਕੇ ਇੱਧਰ ਜਬਾੜਾ ਲੱਗਿਆ ਹੋਇਆ, ਕੰਨ ਇੱਥੇ ਆਇਆ ਹੋਇਆ ਕਿਸੇ ਦਾ, ਉਹ ਤੁਸੀਂ ਰੀਅਲ ਫੀਲ ਕਰੋਗੇ। ਸਾਨੂੰ ਵੀ ਦੇਖ ਕੇ ਡਰ ਲੱਗਦਾ ਸੀ, ਬੱਚੇ ਡਰ ਜਾਂਦੇ ਸੀ ਕਈ ਤਾਂ ਉੱਦਾਂ ਦੇਖ ਕੇ। ਜਿਹੜੇ ਇੱਕ ਸਾਡੇ 'ਚ ਪੰਮਾ ਬਾਈ ਸੀਗਾ, ਪੰਮੇ ਦਾ ਜਬਾੜਾ ਇੱਧਰ ਉਹਦੇ ਹਨਾ, ਉਹ ਤੁਸੀਂ ਦੇਖੋਗੇ ਤੁਹਾਨੂੰ ਸੱਚੀ ਐਂ ਲੱਗੂਗਾ ਰੀਅਲਿਸਟਿਕ ਜ਼ੋਂਬੀ ਲੱਗਣਗੇ ਤੁਹਾਨੂੰ, ਹਨਾ, ਰਿਐਲਿਟੀ ਦੇ ਨੇੜੇ ਦੀ ਗੱਲ ਲੱਗੂਗੀ ਤੁਹਾਨੂੰ ਜਦੋਂ ਤੁਸੀਂ ਦੇਖੋਗੇ ਮੂਵੀ। ਯੈਸ, ਤੇ ਫਸਟ ਮੂਵੀ ਹੈ ਜਿਹੜੀ ਰਿਐਲਿਟੀ ਦੇ ਨੇੜੇ ਹੈ।
ਰਿਐਲਿਟੀ ਦੇ ਨੇੜੇ।
ਹਾਂਜੀ ਹਾਂਜੀ।
ਸੋ ਕਨਿਕਾ, ਗਲੈਮਰਸ ਵਰਲਡ ਤੋਂ ਨਿਕਲ ਕੇ ਇੱਕਦਮ ਜ਼ੋਂਬੀਜ਼ ਦੇ ਵਿੱਚ ਆਏ ਹੋ ਤੁਸੀਂ, ਹੈ ਨਾ? ਸੋ ਤੁਹਾਡਾ ਕੀ ਰਿਐਕਸ਼ਨ ਸੀਗਾ ਉਹ ਮੇਕਅਪ ਦੇਖਦੇ ਸੀ ਜਦੋਂ ਤੁਸੀਂ, ਹੈ ਨਾ, ਮਤਲਬ I really want to know.
ਤੇ ਮੇਰੇ ਤੇ ਤਾਂ ਨਹੀਂ ਹੋਇਆ ਉੱਦਾਂ ਦਾ ਮੇਕਅਪ, ਹੈ ਨਾ, ਬਟ ਮੈਂ ਦੇਖਿਆ ਸੀ ਮੇਰੀ ਜੋ ਭੂਆ ਬਣਦੀਆਂ ਨੇ, ਹੈ ਨਾ, ਉਹਨਾਂ ਦਾ ਮੇਕਅਪ ਇੰਨਾ ਸਕੈਰੀ ਸੀ।
ਨਹੀਂ ਦੇਖਿਆ।
ਮੈਂ ਸੱਚੀ ਦੇਖਦੀ ਮੈਂ ਕਿ ਹਾਏ ਭੂਆ ਜੀ, ਮੈਂ ਤੁਹਾਡੀ ਬਹੁਤ ਬਹੁਤ ਸੀਨੀਅਰ ਐਕਟਰ ਨੇ ਉਹ, ਐਂਡ ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦੀ ਹਾਂ। ਮੈਂ ਜਦੋਂ ਉਹਨਾਂ ਨੂੰ ਉੱਦਾਂ ਦੇਖਿਆ, ਲਾਈਕ ਮੈਨੂੰ ਸੱਚੀ ਡਰ ਲੱਗ ਰਿਹਾ ਤੁਹਾਡੇ ਤੋਂ, ਹੈ ਨਾ। ਐਂਡ ਸਾਰਿਆਂ ਦਾ ਮੇਕਅਪ ਬਹੁਤ ਸੋਹਣਾ ਕੀਤਾ। ਜੋਤਿਕਾ ਜੀ ਸਾਡੇ ਪ੍ਰੋਸਥੈਟਿਕਸ ਵਾਲੇ ਥੇ, ਬਹੁਤ ਸੋਹਣਾ। ਤੁਸੀਂ ਦੇਖੋਗੇ ਤਾਂ ਇੱਦਾਂ ਲੱਗੂਗਾ ਵੀ ਰੀਅਲ 'ਚ, ਮਤਲਬ ਕੁਝ ਵੀ ਫੇਕ ਜਾਂ ਇੱਦਾਂ ਕੰਮ ਚਲਾਊ ਕੰਮ ਨਹੀਂ ਕੀਤਾ ਹੋਇਆ ਉਹਨਾਂ ਨੇ। ਬਹੁਤ ਸੋਹਣਾ ਲੱਗ ਰਿਹਾ, ਪੂਰਾ ਟ੍ਰੇਨਿੰਗ ਦੇ ਨਾਲ ਉਹਨਾਂ ਨੇ ਮੇਕਅਪ ਐਂਡ ਪ੍ਰੋਸਥੈਟਿਕਸ ਕੀਤੇ ਨੇ।
ਸੋ ਜੀ ਤੁਸੀਂ ਹਮੇਸ਼ਾ, ਅਸੀਂ ਤੁਹਾਨੂੰ ਦੇਖਦੇ ਹਾਂ ਪ੍ਰੀਮੀਅਰਸ ਤੇ ਤੁਸੀਂ ਪਹੁੰਚਦੇ ਹੋ ਆਪਣੇ ਦੋਸਤਾਂ ਨੂੰ ਸਪੋਰਟ ਕਰਨ ਦੇ ਲਈ। ਹੁਣ ਤੁਹਾਡੀ ਫਿਲਮ ਆ ਰਹੀ ਹੈ, ਹੁਣ ਤੁਹਾਨੂੰ ਸਪੋਰਟ ਕਰਨ ਦੇ ਲਈ ਇੰਡਸਟਰੀ ਪਹੁੰਚੇਗੀ, ਕਿੱਦਾਂ ਦੇ ਥਾਟਸ ਆਉਂਦੇ ਨੇ? ਕਿਉਂਕਿ ਅਸੀਂ ਹਮੇਸ਼ਾ ਦੇਖਦੇ ਹਾਂ ਨਾ ਪ੍ਰੀਮੀਅਰਸ ਤੇ G Khan ਪਹੁੰਚਦੇ ਨੇ ਔਰ ਕੋਈ ਵੀ ਐਸਾ ਮੀਡੀਆ ਵਾਲਾ ਨਹੀਂ ਜਿਹਨੂੰ G Khan ਦੱਸ ਕੇ ਨਹੀਂ ਜਾਂਦੇ ਕਿ ਫਿਲਮ ਕਿੱਦਾਂ ਦੀ ਲੱਗੀ।
ਜੀ, ਸਾਰੇ ਆਉਣਗੇ, ਮੈਨੂੰ ਬੜੀ ਖੁਸ਼ੀ ਆ। ਜਿੰਨੇ ਵੀ ਦੋਸਤ ਆ ਮੇਰੇ ਸਾਰੇ ਪਹੁੰਚਣਗੇ, ਠੀਕ ਹੈ। ਤੇ ਮੈਨੂੰ ਜਿਹੜੀ ਫੀਲਿੰਗ ਆ ਕਿ ਹਾਂ ਯਾਰ, ਮੈਂ ਮੰਮੀ ਡੈਡੀ ਨੂੰ ਕਹਦਾ, ਮੈਂ ਕਿਹਾ ਕੱਪੜੇ ਕੁਪੜੇ ਸਮਾ ਲਓ ਤੇ ਤੁਸੀਂ ਬੈਠ ਕੇ ਨਾਲ ਦੇਖਣੀ ਹੈ ਮੂਵੀ ਮੇਰੇ, ਕਿੱਦਾਂ ਦਾ ਫੀਲ ਹੋਣਾ।
ਓਕੇ, ਸੋ ਇੱਕ ਸਵਾਲ ਮੇਰਾ ਕਿ ਆਪਣੀ ਹੀ ਫਿਲਮ ਆਈ ਹੈ ਤੁਹਾਡੀ, ਜੋ ਵੀ ਤੁਹਾਡੀ ਗਟ ਫੀਲਿੰਗ ਹੈ, ਜੋ ਵੀ ਤੁਸੀਂ ਅੰਦਰੋਂ ਮਹਿਸੂਸ ਕਰ ਰਹੇ ਹੋ, ਆਪਣੇ ਆਪ ਲਈ ਦੋ ਲਾਈਨਾਂ ਅਗਰ ਡੈਡੀਕੇਟ ਕਰਨੀਆਂ ਨੇ ਆਪਣੇ ਆਪ ਲਈ, ਕਿਹੜਾ ਗਾਣਾ ਤੁਸੀਂ ਆਪਣੇ ਆਪ ਲਈ ਡੈਡੀਕੇਟ ਕਰੋਗੇ?
ਇੱਕਦਮ ਤਾਂ ਹੁਣ ਦਿਮਾਗ 'ਚ ਆਉਣਾ ਨਹੀਂ, ਪਰ ਮੈਂ
ਕੋਈ ਵੀ ਆਪਣੇ ਸਟਰਗਲ ਤੇ, ਆਪਣੀ ਮਿਹਨਤ, ਹਾਂ, ਕੋਈ ਸਟਰਗਲ ਵਾਲਾ, ਕੋਈ ਮਿਹਨਤ ਵਾਲਾ।
ਮਿਹਨਤ ਵਾਲਾ ਕੋਈ ਲਾ ਦਿਓ ਜੀ, ਮਿਹਨਤ।
ਮਿਹਨਤ ਤਾਂ ਉਹੀ ਹੈ, ਨਾਲੇ ਕ੍ਰਿਕਟਰ ਵਾਲੇ ਆਪਣੇ ਸਰਪੰਚ ਸਾਹਿਬ ਨੂੰ ਡੈਡੀਕੇਟ ਹੋ ਜੂ। ਚੱਕ ਦੇ ਓ ਚੱਕ ਦੇ ਇੰਡੀਆ, ਚੱਕ ਦੇ ਓ ਚੱਕ ਦੇ ਇੰਡੀਆ, ਚੱਕ ਦਿਓ ਕੰਮ ਨੂੰ। ਹੁਣ ਫਿਲਮ ਦੇ ਦੇਖੀ ਜਾਓ, ਨੇਰੀ ਠਾ ਦਿਓ। ਜਿੰਨੇ ਮੇਰੇ ਪਿਆਰ ਕਰਨ ਵਾਲੇ ਬਾਈ, ਸੱਚੀ ਜਿਹੜੇ ਜਿਹੜੇ ਮੈਨੂੰ ਪਿਆਰ ਕਰਦੇ ਆ ਨਾ, ਉਹਨਾਂ ਨੇ ਸੱਚੀ ਆਪ ਹੀ ਪਹੁੰਚ ਜਾਣਾ। ਸੱਚੀ ਬਾਈ ਬਹੁਤ ਪਿਆਰ ਕਰਦੇ ਆ, ਬਹੁਤ ਕਿਸਮਤ ਵਾਲਾ ਗਾ। ਜਿੰਨੇ ਜਿੰਨੇ ਮੇਰੇ ਮਿੱਤਰ ਆ, ਜਿਹੜੇ ਮੇਰੇ ਚਾਹਣ ਵਾਲੇ ਆ, ਉਹਨਾਂ ਨੇ ਸਾਰਿਆਂ ਨੇ ਥੀਏਟਰ 'ਚ ਆਉਣਾ ਗਾ।
ਜੀ।
ਉਹ ਤੇ ਅਸੀਂ ਦੇਖ ਰਹੇ ਹਾਂ ਵੈਸੇ ਪ੍ਰਮੋਸ਼ਨਸ ਤੇ, ਸੱਚੀ ਜਿਹੜਾ ਮਾਹੌਲ ਹੁੰਦਾ ਨਾ ਇਹਨਾਂ ਕਰਕੇ ਪੂਰਾ ਬਹੁਤ ਸੋਹਣਾ।
ਬਰਨਾਲੇ ਦਾ ਅਸੀਂ ਦੇਖਿਆ ਹੈ ਨਾ, ਬਰਨਾਲੇ ਕਿੰਨੇ ਲੋਕ ਪਹੁੰਚੇ ਹੋਏ ਸੀਗੇ G Khan.
ਟਰਾਲੀਆਂ ਟਰਾਲੀਆਂ 'ਚ ਆਏ, ਟਰਾਲੀਆਂ ਟਰਾਲੀਆਂ 'ਚ ਲੋਕ ਆਏ ਬਰਨਾਲੇ।
ਟਰਾਲੀਆਂ ਟਰਾਲੀਆਂ ਪਹੁੰਚੇ,
ਔਰ ਜਿਹੜੇ ਤੁਸੀਂ ਹੁਣ ਕਿਹਾ ਵੀ ਤੁਹਾਨੂੰ ਤੁਹਾਡੇ ਨਾਲ ਵਾਲੇ ਕਿੰਨੇ, ਖੜਨ ਵਾਲੇ ਕਿੰਨੇ ਨੇ, ਬਾਈ ਦੇ ਨਾਲ ਸਾਰੇ ਹੀ ਖੜਨ ਵਾਲੇ ਨੇ। ਇੰਨਾ ਪਿਆਰਾ ਇਨਸਾਨ ਕਿ ਜਿੰਨੇ ਵੀ ਸਾਡੇ ਸ਼ੋਅ ਹੋਏ ਨੇ ਹੁਣ, ਜਿਵੇਂ ਬਰਨਾਲੇ ਸ਼ੋਅ ਸੀਗਾ, ਸਾਡਾ ਜਲੰਧਰ ਸ਼ੋਅ ਸੀਗਾ ਜੀ, ਜਿਵੇਂ ਗੁਲਾਬ ਸਿੱਧੂ ਹੋਣੀ, ਸਾਬਾ ਬਾਈ, ਸਲੀਮ ਜੀ ਤੇ ਕਿੰਨੇ ਕਿੰਨੇ ਜਣੇ ਆਏ ਹੋਏ ਸੀਗੇ ਜੀ, ਜੈ ਵੀ ਹਾਂ, ਖਾਨ ਸਾਹਿਬ ਆਏ ਸਾਰੇ, ਹਾਂ, ਜੈਸਮੀਨ ਅਖਤਰ, ਉਹ ਸਾਰੇ ਵੀਰ ਰਲ ਕੇ ਆਏ।
ਜੈਸਮੀਨ ਆਪਣਾ ਖਾਨ ਸਾਹਿਬ।
ਤਾਂ ਸਾਰੇ ਇੰਨਾ ਪਿਆਰ ਕਰਦੇ ਆ, ਉਹ ਤੋਂ ਉੱਥੇ ਕਿਉਂ ਨਹੀਂ ਆਉਣਗੇ ਸਿਨੇਮੇ ਦੇਖਣ, ਜਦ ਇੰਨੀ ਇੰਨੀ ਦੂਰ ਗਾਉਣ ਪਹੁੰਚ ਜਾਂਦੇ ਨਾਲ ਇਹਨਾਂ ਕਰਕੇ ਨਾ, ਬਿਨਾਂ ਗੱਲ ਤੋਂ ਕੋਈ ਯਾਰੀ ਦੋਸਤੀ 'ਚ ਵੀ ਨਾਲ ਖੜੇ ਹਾਂ ਅਸੀਂ।
ਬਿਨਾਂ ਸੱਦੇ ਤੋਂ ਪਹੁੰਚਣੇ ਨੇ G Khan ਸਾਰੇ ਤੁਹਾਡੇ ਲਈ, ਕਿਉਂਕਿ ਲੋਕ ਪਿਆਰ ਕਰ ਰਹੇ ਨੇ।
ਮੈਂ ਇੱਕ ਨੇ ਕਿਹਾ ਵੀ ਸੀ ਉਦਣ ਸਟੇਜ ਤੇ ਜਦੋਂ ਮੈਂ ਬੋਲਿਆ, ਕਹਿੰਦੇ ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ। ਸੋ ਇਹਦੀ ਖਟਾਈ ਹੈ ਜ਼ਿੰਦਗੀ ਦੀ, ਖੱਟਿਆ G Khan ਨੇ, ਦੋਸਤ ਖੱਟਿਆ।
ਸੋ ਜੀ, ਕਿੰਨਾ ਕੁ ਇੰਤਜ਼ਾਰ ਸੀ ਜਿਹੜਾ ਪਿਆਰ ਹੁਣ ਮਿਲ ਰਿਹਾ? ਕਹਿੰਦੇ ਨੇ ਕਿ ਸਮਾਂ ਹਰ ਕਿਸੇ ਦਾ ਆਉਂਦਾ ਹੈ। ਸੋ ਜੀ, ਹੁਣ ਤੁਹਾਡਾ ਸਮਾਂ ਚੱਲ ਰਿਹਾ, ਰਾਈਟ? ਗਾਣੇ ਚੱਲ ਰਹੇ ਨੇ, G Khan ਚੱਲ ਰਹੇ ਨੇ, ਹਰ ਕਿਸੇ ਦੀ ਗੱਡੀ 'ਚ ਵੱਜ ਰਹੇ ਹੋ, ਹਰ ਕਿਸੇ ਜਿਮ ਦੇ ਵਿੱਚ G Khan ਦੇ ਗਾਣੇ ਚੱਲ ਰਹੇ ਨੇ, ਹਰ ਕਿਸੇ ਦੀ ਜ਼ੁਬਾਨ ਤੇ ਅਸੀਂ ਲੰਘਦੇ ਵੜਦੇ ਸੁਣਦੇ G Khan ਦਾ ਗੋਟ you ਚੱਲ ਰਿਹਾ ਹੈ, ਕੋਈ ਚੱਲ ਰਿਹਾ। ਸੋ G Khan, ਇਹ ਸਮੇਂ ਲਈ ਕਿੰਨਾ ਕੁ ਇੰਤਜ਼ਾਰ ਸੀ?
ਲੱਗ ਗਏ 16-17 ਸਾਲ ਲੱਗ ਗਏ ਆ। ਹਾਂ, ਬਹੁਤ ਲੰਮਾ ਟਾਈਮ ਆ, ਕਿਉਂਕਿ ਮੈਂ ਕਿਹੜਾ ਉਹ ਕਹਿੰਦਾ ਆਪਾਂ ਪੜ੍ਹਿਆ ਗਾ ਵੀ ਜੇ BA ਬੂਏ ਕੀਤੀ ਹੁੰਦੀ ਫਿਰ ਤਾਂ ਮੈਂ BA ਤੋਂ ਸਟਾਰਟ ਕਰਨਾ ਸੀ।
ਬਹੁਤ ਲੰਬਾ ਟਾਈਮ ਹੈ।
ਮੈਂ ਸੱਤਵੀਂ ਤੋਂ ਹਟ ਕੇ ਇੱਧਰ ਨੂੰ ਹੋ ਗਿਆ ਸੀਗਾ। ਤੁਸੀਂ ਲਾ ਲਓ ਕਿੰਨਾ ਟਾਈਮ ਲੱਗ ਗਿਆ ਮੈਨੂੰ।
ਸਕੂਲ ਤੋਂ ਭੱਜ ਜਾਂਦੇ ਸੀਗੇ ਉਦੋਂ, ਪੜ੍ਹਨ 'ਚ ਵੀ ਧਿਆਨ ਨਹੀਂ ਸੀਗਾ, ਲੇਕਿਨ ਸਿੰਗਿੰਗ 'ਚ ਵੀ ਧਿਆਨ ਨਹੀਂ ਸੀਗਾ, ਸਿੰਗਰ ਵੀ ਨਹੀਂ ਸੀ ਤੁਸੀਂ ਉਦੋਂ। ਇਹ ਵੀ ਇੱਕਦਮ ਰੁੱਖ ਮੋੜਿਆ। ਇਹ ਵੀ ਡੈਸਟੀਨੀ 'ਚ ਬਿਲੀਵ ਕਰਦੇ ਹੋ?
ਹਾਂਜੀ, ਕਰਦਾ ਜੀ, ਕਰਦਾ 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 ਗਾ।
ਕਿਸਮਤ ਦਾ
ਵੀ ਕਿਸਮਤ ਦਾ ਕੋਈ ਪਤਾ ਨਹੀਂ। ਇਹ ਉਹਨੇ ਸ਼ਾਹਰੁਖ ਖਾਨ ਨੇ ਬੋਲਿਆ ਵਾ ਵੀ ਕਿਸਮਤ ਸਾਲੀ ਬੜੀ ਕੁੱਤੀ ਚੀਜ਼ ਹੈ, ਪਲਟਣ ਲੱਗੇ ਇੱਕ ਮਿੰਟ ਮਾਰਦੀ ਹੈ, ਜਿੱਦਣ ਨੂੰ ਮਰਜ਼ੀ ਪਲਟ ਜੇ।
ਕੀ ਬਾਤ ਹੈ। ਸੋ ਦਿਲ ਦੇ ਬਹੁਤ ਸਾਫ਼ ਹੋ, ਹੈ ਨਾ? ਜੋ ਵੀ ਹੋ ਰੀਅਲ ਹੋ। ਕਦੇ ਕਦੇ ਮਹਿੰਗਾ ਨਹੀਂ ਪੈਂਦਾ ਇਹ ਵਾਲਾ ਆਪਣਾ ਸੁਭਾਅ, ਇਹ ਬਿਹੇਵੀਅਰ, ਇਹ ਜਿਹੜਾ ਜਿਸ ਤਰੀਕੇ ਨਾਲ ਤੁਸੀਂ, ਹੈ ਨਾ, ਲੋਕਾਂ 'ਚ ਵਿਚਰਦੇ ਹੋ? You are blessed enough, ਹੈ ਨਾ? ਸਾਰੇ ਸਾਰੇ ਪਿਆਰ ਕਰਦੇ ਨੇ, ਸਭ ਸੁਣਦੇ ਨੇ ਔਰ ਆਪਣੇ ਨਾਲ ਕਨੈਕਟ ਕਰਦੇ ਨੇ ਤੁਹਾਨੂੰ ਹਰ ਕੋਈ। ਲੇਕਿਨ ਕਦੇ ਕਦੇ ਲੱਗਦਾ ਨਹੀਂ ਕਿ ਯਾਰ ਇੰਨਾ ਸੱਚਾ, ਇੰਨਾ ਦਿਲ ਦਾ ਸਾਫ਼ ਹੋਣਾ ਵੀ ਕਦੇ ਕਦੇ ਸਹੀ ਨਹੀਂ ਹੁੰਦਾ?
ਨਹੀਂ, ਕਦੇ ਸੋਚਿਆ ਹੀ ਨਹੀਂ ਵੀ ਮੈਂ ਸੱਚਾ ਗਾ। ਹਾਂ, ਕਦੇ ਕਦੇ ਇੱਕ ਦੋ ਵਾਰ ਝੂਠ ਤਾਂ ਬੋਲਿਆ ਹੀ ਹੋਊ ਮੈਂ ਵੀ, ਕੋਈ ਐਡਾ ਸੱਚਾ ਤਾਂ ਮੈਂ ਵੀ ਨਹੀਂ ਹੈਗਾ। ਹਾਂ, ਸਿੱਧੀ ਗੱਲ ਮੈਂ ਦੱਸਦਾ, ਬਚਣ ਲਈ ਤਾਂ ਝੂਠ ਮੋਰੇ ਹੀ ਹੋਊ ਮੈਂ ਕਹਿਣ ਦਾ ਜੀ।
ਸੋ ਇੱਕ ਲਾਈਵ ਸ਼ੋਅ ਤੇ, ਹੈ ਨਾ, ਤੁਹਾਡੀ ਵੀਡੀਓ ਦੇਖੀ ਸੀ ਕਿ ਤੁਹਾਡੀ ਫੈਨ ਜਿਹਨੂੰ ਤੁਸੀਂ ਚੱਕ ਕੇ ਸਟੇਜ ਤੇ ਲੈ ਕੇ ਆਏ ਹੋ ਉੱਪਰ, ਰੋਈ ਹੈ ਔਰ ਉਹਨੇ ਲਾਸਟ ਤੇ ਕਿਹਾ ਕੀ ਸੀਗਾ? ਨੰਬਰ ਨੂੰ ਲੈ ਕੇ ਕੁਝ ਕਿਹਾ ਸੀਗਾ, ਮੈਂ ਜ਼ਰੂਰ ਜਾਣਨਾ।
ਹਾਂ, ਉਹ ਕਹਿੰਦੇ ਮੇਰੇ ਭਰਾ ਹੈ ਨਹੀਂ ਵੀਰੇ। ਮੈਂ ਕਿਹਾ ਮੈਂ ਤੇਰਾ ਭਰਾ ਹੀ ਆ, ਤੂੰ ਟੈਨਸ਼ਨ ਕਾਹਤੋਂ ਲੈਂਦੀ ਆ, ਤੂੰ ਨੰਬਰ ਲੈ। ਉਹ ਰੋਈ ਗਈ, ਕਹਿੰਦੀ ਮੈਂ ਤੇਰੇ ਵੀ ਉਹਨੂੰ ਆਪ ਨੂੰ ਨਹੀਂ ਪਤਾ ਲੱਗ ਰਿਹਾ ਵੀ ਮੈਂ ਕੀ ਕਰਾਂ, ਵੀ ਮੈਂ ਤੇਰੇ ਕੋਲੇ ਖੜਾ, ਮੈਂ ਥੱਲੇ ਜਾਵਾਂ ਜਾਂ ਤੈਨੂੰ ਨੰਬਰ ਕੁਛ ਵੀ। ਮੈਂ ਕਿਹਾ ਤੂੰ ਨੰਬਰ ਦੇ ਜਾ ਮੈਨੂੰ, ਤੈਨੂੰ ਕਿਸੇ ਚੀਜ਼ ਦੀ ਲੋੜ ਹੋਈ ਮੈਨੂੰ ਦੱਸ ਦੀ ਮੇਰੀ ਭੈਣ, ਕੋਈ ਚੱਕਰ ਹੀ ਨਹੀਂ।
ਸੋ ਤੁਸੀਂ ਬਿੰਨੂ ਸਰ ਨਾਲ ਕੰਮ ਕੀਤਾ ਸੀ, ਬਹੁਤ ਲੰਬੇ ਸਮੇਂ ਤੋਂ ਸਰ ਨੂੰ ਦੇਖ ਰਹੇ ਹਾਂ। ਸਰ, ਪਹਿਲਾਂ ਤਾਂ ਮੈਂ ਜੀ ਤੁਹਾਡੇ ਤੋਂ ਬਾਅਦ ਚ ਪੁੱਛਦੀ, ਪਹਿਲਾਂ ਸਰ ਮੈਂ ਤੁਹਾਡੀ ਫਿਟਨੈਸ ਦਾ, ਤੁਹਾਡੀ ਬਹੁਤ ਵੱਡੇ ਅਸੀਂ ਫੈਨ ਆ, ਮੈਂ ਜ਼ਰੂਰ ਜਾਣਨਾ ਚਾਹੂੰਗੀ ਕਿ ਇੰਨੇ ਯੰਗ ਦਿਖਣ ਦਾ ਕੀ ਰਾਜ਼ ਹੈ?
ਨਹੀਂ ਨਹੀਂ, ਉਹ ਮਿਹਨਤ ਹੀ ਹੈ ਜੀ, ਮਿਹਨਤ ਹੀ ਹੈ। ਤੁਸੀਂ ਮਿਹਨਤ ਕਰਕੇ ਜਿੰਨਾ ਮਰਜ਼ੀ, ਸਰੀਰ ਵੀ ਉਦਾਂ ਹੀ ਹੈ ਜੀ ਮਸ਼ੀਨ ਵਾਂਗੂ, ਜਿੰਨਾ ਤੁਸੀਂ ਵਧੀਆ ਤਰੀਕੇ ਨਾਲ ਇਹਨੂੰ ਰੱਖੋਗੇ ਉਨਾ ਹੀ ਜ਼ਿਆਦਾ ਚੱਲੂ, ਹੈ ਨਾ ਜੀ? ਤੇ ਮੇਰੇ ਹਿਸਾਬ ਨਾਲ ਤੁਹਾਨੂੰ ਵੈਸੇ ਵੀ ਅੱਜ ਕੱਲ੍ਹ ਜ਼ਮਾਨਾ ਹੈ ਉਹਦਾ ਜੀ, ਮੋਬਾਈਲ ਦਾ ਜ਼ਮਾਨਾ, ਤੁਸੀਂ ਹਰ ਵਾਰ ਸੋਸ਼ਲ ਮੀਡੀਆ 'ਤੇ ਬੈਠੇ ਰਹਿੰਦੇ ਹੋ। ਇੱਕ ਤਾਂ ਤੁਸੀਂ ਬਾਅਦ ਦੇ ਵਿੱਚ ਸ਼ਿਬਰ ਲਾਉਂਦੇ ਹੋ ਕਿਤੇ ਜਾ ਕੇ ਵੀ ਮੈਂ ਯੋਗਾ ਕਰ ਲਾਂ ਜਾਂ ਹੈ ਨਾ, ਰੀਹੈਬ 'ਚ ਚਲੇ ਜਾਂਦੇ ਕਈ ਲੋਕ, ਦਾਰੂ ਦੂਰੂ ਪੀਂਦੇ ਜਾਂ ਹੋਰ ਕਈ ਰੀਟਰੀਟ ਜਿਹੜੇ ਜਿੰਨੇ ਸੈਂਟਰ ਖੜੇ ਉਹਨਾਂ 'ਚ ਚਲੇ ਜਾਂਦੇ ਆ। ਤਾਂ ਮੇਰੇ ਹਿਸਾਬ ਨਾਲ ਜੇ ਜਿੰਮ ਲਾਉਂਦੇ ਰਹੋ ਘੰਟਾ ਆਪਣੇ ਆਪ ਵਾਸਤੇ, ਨਾਲੇ ਤਾਂ ਮੋਬਾਈਲ ਤੋਂ ਦੂਰ ਰਹਿੰਦੇ, ਸੋਸ਼ਲ ਮੀਡੀਆ ਤੋਂ ਦੂਰ ਰਹਿੰਦੇ ਹੋ, ਆਪਣੇ ਆਪ 'ਤੇ ਕੰਮ ਕਰੋ, ਨਾਲੇ ਫਿੱਟ ਰਹੋਗੇ ਤੁਸੀਂ ਜ਼ਰੂਰ। ਫਿੱਟ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਲੇਕਿਨ G Khan, ਤੁਸੀਂ ਤਾਂ ਵਰਕਆਊਟ ਬਹੁਤ ਘੱਟ ਕਰਦੇ ਹੋ, if I am not wrong.
ਹਾਂਜੀ, ਨਹੀਂ, ਮੈਂ ਬਹੁਤ ਘੱਟ ਕਰਦਾ ਜੀ।
ਇੱਧਰ ਕੁਝ ਟਿਪਸ ਐਂਡ ਟ੍ਰਿਕਸ ਦੇਣਾ
ਨਹੀਂ, ਉਹਨੇ ਪਤਾ ਕੀ ਚੱਕਰ ਹੈ, ਇਹ ਵੀ ਨਾ ਵਕਤ ਸਿਖਾਉਂਦਾ ਆਪਣੇ ਆਪ ਹੀ, ਤੇ ਜ਼ਿੰਦਗੀ ਤੁਹਾਨੂੰ ਬਹੁਤ ਕੁਝ ਸਿਖਾਉਂਦੀ ਹੈ। ਮੈਂ ਵੀ ਨਹੀਂ ਕਰਦਾ ਹੁੰਦਾ ਸੀਗਾ, ਵਿੱਚ ਛੱਡ ਗਿਆ ਸੀ ਜੀ, ਇਦਾਂ ਹੀ ਸੀਗਾ, ਵੇਸਲਾ ਹੋ ਜਾਂਦਾ ਬੰਦਾ ਜੀ, ਪਰ ਜ਼ਿੰਦਗੀ ਤੁਹਾਨੂੰ ਆਪਣੇ ਆਪ ਹੀ ਨਾ ਉਹੀ ਜਿਵੇਂ ਡੈਸਟੀਨੀ ਲਾ ਲਓ, ਚਪੇੜਾ ਮਾਰ ਮਾਰ ਵਕਤ ਸਿਖਾਉਂਦਾ ਤੁਹਾਨੂੰ।
ਜੇ ਹੁਣ ਜਿਸ ਹਿਸਾਬ ਨਾਲ ਮੇਰੀ ਉਮਰ ਵੱਧ ਰਹੀ ਹੈ, ਮੈਨੂੰ ਲੱਗਦਾ ਮੈਨੂੰ ਵੀ ਕਰਨੀ ਪੈਣੀ ਆ ਜੀ।
ਪਰ ਨਹੀਂ, ਇੱਕ ਗੱਲ 'ਚ ਅਸੀਂ ਸਾਰੇ ਬਿਲੀਵ ਕਰਦੇ, ਅਗਰ ਤੁਹਾਨੂੰ ਐਦਾਂ ਹੀ ਪਿਆਰ ਮਿਲਦਾ ਰਹੇ ਨਾ, ਇੱਕ ਆਰਟਿਸਟ ਕਦੇ ਵੀ ਨਾ ਤਾਂ ਪੁਰਾਣਾ ਹੁੰਦਾ ਹੈ, ਨਾ ਹੀ ਉਹ ਆਪਣੇ ਆਪ ਨੂੰ ਕਦੀ ਇਹ ਕਹੇਗਾ ਕਿ ਮੈਂ ਓਲਡ ਹੋ ਰਿਹਾ।
ਸਹੀ ਹੈ।
ਸਰ, ਇਹ ਮੈਂ ਸਹੀ ਬੋਲਿਆ?
100% ਬਿਲਕੁਲ ਜੀ। ਐਕਟਰ ਹੈ ਔਰ ਜਿਹੜੀ ਫੀਲਡ ਦੇ ਵਿੱਚ ਅਸੀਂ ਐਕਟਰ ਕਦੇ ਬੁੜਾ ਹੁੰਦਾ ਹੀ ਨਹੀਂ ਜੀ, ਹੈ ਨਾ? ਉਹ ਤਾਂ ਜਦੋਂ ਮਰਜ਼ੀ ਫੀਲ ਹੈ, ਉਹੀ ਗੱਲ ਕਹਿੰਦਾ ਉਮਰਾਂ 'ਚ ਕੀ ਰੱਖਿਆ, ਹੈ ਨਾ, ਦਿਲ ਹੋਣਾ ਚਾਹੀਦਾ ਜਵਾਨ। ਜਿੰਨਾ ਚਿਰ ਤੁਸੀਂ ਚਿੰਗਾਰੀ ਬਾਲ ਕੇ ਰੱਖੋਗੇ ਆਪਦੇ ਅੰਦਰ ਵੀ ਹਾਂ ਠੀਕ ਹੈ ਮੈਂ ਸੈੱਟ ਹਾਂ, ਇਸ ਗਿਵ ਅਪ। ਜਦੋਂ ਮਰਜ਼ੀ ਮਾਈਂਡ ਨੇ ਜਦੋਂ ਗਿਵ ਅਪ ਕਰਤਾ, ਤੁਹਾਨੂੰ ਆਪੀ ਬਿਮਾਰੀਆਂ ਨੇ ਆ ਕੇ ਘੇਰ ਲੈਣਾ ਵੀ ਆ ਕੇ ਸੈੱਟ ਲਓ ਇਹਨੂੰ, ਹੁਣ ਤਾਂ ਮਨੋਬਲ ਇਹਦਾ ਨਾ ਡਾਊਨ ਹੋ ਗਿਆ। ਤਾਂ ਇਸ ਆਲਵੇਜ਼ ਹਮੇਸ਼ਾ ਹੀ ਚੜ੍ਹਦੀ ਕਲਾ ਚ ਰਹੋ ਬਸ, ਤੇ ਪੋਜ਼ਿਟਿਵ ਬੰਦੇ ਆਲੇ ਦੁਆਲੇ ਪੋਜ਼ਿਟਿਵ ਵਾਈਬ ਬਣਾ ਕੇ ਰੱਖੋ, ਪੋਜ਼ਿਟਿਵ ਬੰਦੇ ਨੇੜੇ ਰੱਖੋ। ਜੇ ਕੋਈ ਤੁਹਾਡੀ ਨੈਗੇਟਿਵ ਗੱਲ ਕਰਨ ਵਾਲਾ ਤੁਹਾਨੂੰ ਲੱਗਦਾ ਵੀ ਇਹ ਠੀਕ ਨਹੀਂ ਹੈਗਾ ਬੰਦਾ, ਉਹ ਤੋਂ ਦੂਰ ਚਲੇ ਜਾਓ ਜਾਂ ਉਹਨੂੰ ਛੱਡ ਦਿਓ ਜਾਂ ਉਹਨੂੰ ਆਪਣੇ ਨੇੜੇ ਨਾ ਲਾਓ ਬਸ।
ਕੀ ਬਾਤ ਹੈ। ਸੋ ਤੁਸੀਂ ਵੀ ਅਗਰ ਫਾਈਟ ਹੋ ਰਹੀ ਹੈ ਕਿਸੇ ਨਾਲ, ਕੋਈ ਜਵਾਬ ਨਹੀਂ ਲੇਕਿਨ ਤੁਸੀਂ ਦਿੰਦੇ, ਸਬਰ, ਪੇਸ਼ੈਂਸ ਬਹੁਤ ਜ਼ਿਆਦਾ ਤੁਸੀਂ ਪ੍ਰੈਕਟੀਕਲੀ ਬਿਲੀਵ ਕਰਦੇ ਹੋ ਇਸ ਚੀਜ਼ 'ਚ, ਹੈ ਨਾ? ਸੋ ਇਹਦੇ ਬਾਰੇ ਵੀ ਸਾਨੂੰ ਜ਼ਰੂਰ ਦੱਸੋ, ਕਿਉਂਕਿ ਤੁਸੀਂ ਅਕਸਰ ਕਹਿੰਦੇ ਹੋ ਕਿ ਅਗਰ ਕੋਈ ਵੀ ਤੁਹਾਡੇ ਨਾਲ ਲੜ ਰਿਹਾ ਜਾਂ ਤੁਹਾਡੇ ਨਾਲ ਕੋਈ ਗੱਲ ਕਰ ਰਿਹਾ, ਉਹਨੂੰ ਅੱਗੋਂ ਜਵਾਬ ਵੀ ਨਾ ਦਿਓ, ਚੁੱਪ ਹੋ ਜਾਓ ਬਸ, that's
ਹਾਂ, ਕੀ ਲੋੜ ਹੈ ਫਿਰ ਉਹਦੇ 'ਚ ਤੁਹਾਡੇ 'ਚ ਕੋਈ ਫਰਕ ਨਹੀਂ ਰਿਹਾ, ਹਨਾ? ਬੋਲੀ ਜਾਣ ਦੋ, ਬੋਲ ਕੇ ਹਟ ਜੂਗਾ। ਕਿਸੇ ਟਾਈਮ ਤਾਂ ਠੰਡਾ ਹੁੰਦਾ ਹੀ ਹੈ ਬੰਦਾ, ਫਿਰ ਉਹਨੂੰ ਰਿਅਲਾਈਜ਼ ਹੋਊਗਾ ਕਿ ਯਾਰ ਮੈਂ ਰੋਂਗ ਆ, ਯਾਰ ਉਹ ਬੰਦਾ ਠੀਕ ਹੈ, ਉਹਨੇ ਬੋਲਿਆ ਨਹੀਂ ਕੁਛ ਵੀ ਮੇਰੇ ਬਾਰੇ।
ਸੋ ਸੋਨਮ ਤਾਂ ਨਹੀਂ, ਪਰ ਕਨਿਕਾ ਦੇ ਨਾਲ ਤੁਸੀਂ ਕੰਮ ਕਰ ਰਹੇ ਹੋ, ਜ਼ਰੂਰ ਇਹ ਫੀਲਿੰਗ ਮੈਂ ਜਾਣਨਾ ਚਾਹੂੰਗੀ। She is very beautiful, screen ਤੇ ਬਹੁਤ ਸੋਹਣੇ ਲੱਗ ਰਹੇ ਨੇ ਕਨਿਕਾ ਵੀ। ਸੋ ਇਹਨਾਂ ਬਾਰੇ ਵੀ ਤੁਸੀਂ ਕੁਝ ਕਹੋ।
ਨਹੀਂ, ਬਹੁਤ ਵਧੀਆ, ਬਹੁਤ ਚੰਗੀ ਕੁੜੀ ਹੈ ਜੀ, ਬਹੁਤ
ਚੰਗੇ ਤਾਂ ਹੈਗੇ ਸਾਨੂੰ ਪਤਾ, ਬਟ ਐਕਸਪੀਰੀਅੰਸ ਕਿਦਾਂ ਦਾ?
ਨਹੀਂ, ਵਧੀਆ ਕੰਮ ਕੀਤਾ ਬੀਬੀ ਨੇ, ਵਧੀਆ ਕੰਮ ਕੀਤਾ।
ਕਨਿਕਾ, ਤੁਸੀਂ ਕੁਝ ਕਹਿਣਾ?
ਇਹਨਾਂ ਬਾਰੇ? ਇਹ ਤਾਂ ਪੂਰਾ ਮਾਹੌਲ ਬਣਾ ਕੇ ਰੱਖਦੇ ਸੀਗੇ ਸੈੱਟ ਤੇ ਤੁਹਾਨੂੰ, ਮਤਲਬ ਐਕਚੁਅਲੀ ਮੇਰੇ ਦੋਨੋਂ ਕੋ ਐਕਟਰਸ ਹੈ ਨਾ, ਲੱਗਦਾ ਹੀ ਨਹੀਂ ਸੀ ਵੀ ਕੰਮ ਕਰ ਰਹੇ ਹੋ, ਐਵੇਂ ਪਿਕਨਿਕ ਜਾਂ ਹਾਸੀ ਖੇਡੀਆਂ ਨਾਲ ਪੂਰਾ ਕੰਮ ਹੋ ਜਾਂਦਾ ਸੀਗਾ।
And G Khan actually is very real and ਜੋ ਦਿਲ 'ਚ ਨੇ ਉਹ ਇਹਨਾਂ ਦੇ ਮੂੰਹ ਤੇ ਵੀ ਆ, ਤੇ ਬਹੁਤ ਵਧੀਆ ਲੱਗਿਆ ਸਾਰਿਆਂ ਨਾਲ ਕੰਮ ਕਰਕੇ।
ਕੀ ਬਾਤ ਹੈ, ਕੀ ਬਾਤ ਹੈ ਜੀ। ਇੱਕ ਗਾਣਾ ਜ਼ਰੂਰ ਅਸੀਂ ਸੁਣਾਂਗੇ ਤੁਹਾਡੇ ਤੋਂ, ਕਿਉਂਕਿ ਸਮਾਂ ਜ਼ਿਆਦਾ ਇਜਾਜ਼ਤ ਨਹੀਂ ਦੇ ਰਿਹਾ, ਬਟ ਸਟਿਲ ਇੰਟਰਵਿਊ ਅਧੂਰੀ ਰਹੇਗੀ ਜਦੋਂ ਤੱਕ ਤੁਹਾਡਾ ਗਾਣਾ ਨਹੀਂ ਚੱਲੇਗਾ ਇੰਟਰਵਿਊ 'ਚ।
ਹੋ ਤੁਰਦੀ ਦੇ ਵਾਲ ਹਵਾ ਨਾਲ ਖੇਡਦੇ, ਇਹ ਗੱਭਰੂ ਨੂੰ ਲੱਗੇ ਜਾਣ ਜਾਣ ਛੇੜਦੇ। ਟੌਪ ਦਾ ਹੁਸਨ ਆਉਂਦਾ ਬਣ ਬਣ ਕੇ, ਨੀ ਜੱਟ ਦਾ ਰਕਾਨੇ ਰਹਿੰਦੇ ਰਾਹ ਘੇਰਦੇ। ਚੋਬਰਾ ਤੇਰੇ ਤੋਂ ਕਦੀ ਅੱਖ ਨਾ ਹਟੇ, ਜਿਵੇਂ ਜਿਵੇਂ ਦੂਰ ਹੋਵੇਂ ਦਿਲ ਜਾ ਕਟੇ। ਲੈਂਦੀਆਂ ਟਿਊਸ਼ਨ ਸ਼ਕੀਨੀਆਂ ਤੇਰੇ ਤੋਂ ਜੱਟਾ, ਤੱਕ ਤੱਕ ਅੱਲੜਾਂ ਦੀ ਨਜ਼ਰ ਫਟੇ। ਮੈਂ ਹਾਸੇ ਖੱਟਣਾ ਨਹੀਂ ਚਾਹੁੰਦੀ, ਉਂਝ ਫਿਕਰਾਂ ਲੱਦ ਕੇ ਗੱਭਰੂ ਤੇ। ਚੱਕ ਸਾਂਭ ਲੈ ਜੱਟੀਏ ਦਿਲ ਮੇਰਾ, ਬਾਕੀ ਸਭ ਛੱਡ ਦੇ ਗੱਭਰੂ ਤੇ।
ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਤੁਸੀਂ ਇੱਕ ਮੇਰੀ ਰੀਲ ਵੀ ਸ਼ੇਅਰ ਕੀਤੀ ਸੀਗੀ, ਅਗਰ ਤੁਹਾਨੂੰ ਯਾਦ ਹੋਵੇ, ਜਿਸ 'ਚ ਹਾਰਟ ਨਿਕਲ ਰਹੇ ਨੇ ਔਰ ਤੁਸੀਂ ਦੇਖ ਰਹੇ ਹੋ। I think ਤੁਹਾਨੂੰ ਆਤਿਸ਼ ਨੇ ਦਿਖਾਈ ਸੀ ਉਹ reel, if I am not wrong. ਮੈਂ ਸ਼ੇਅਰ ਕੀਤੀ, ਮੈਂ ਵੀ ਸ਼ੇਅਰ ਕੀਤੀ, ਤੁਸੀਂ ਸ਼ੇਅਰ ਕੀਤੀ ਔਰ ਬਹੁਤ ਜ਼ਿਆਦਾ ਵਾਇਰਲ ਵੀ ਹੋਈ ਆਪਣੀ ਉਹ ਵਾਲੀ ਵੀਡੀਓ, ਕਿਉਂਕਿ ਤੁਸੀਂ ਸ਼ੇਅਰ ਕੀਤੀ, that's why.
Very good, very good ਜੀ, ਵੈਰੀ ਗੁੱਡ ਮਾਲਕ।
ਬਹੁਤ ਪਿਆਰ ਮਿਲਿਆ ਤੁਹਾਨੂੰ। ਸੋ ਉਮੀਦ ਕਰਦੇ ਹਾਂ ਕਿ ਤੁਹਾਡੀ ਫਿਲਮ ਨੂੰ ਵੀ ਇੰਨਾ ਜ਼ਿਆਦਾ ਪਿਆਰ ਮਿਲੇ। ਸੋ ਜਾਂਦੇ ਜਾਂਦੇ ਇੱਕ ਅਪੀਲ ਜ਼ਰੂਰ ਆਪਣੀ ਫਿਲਮ ਦੇ ਲਈ ਕਰੋ।
ਬਸ thank you ਜੀ, ਚੜ੍ਹਦੀ ਕਲਾ ਚ ਰਹੋ, ਸਿਹਤ ਦਾ ਖਿਆਲ ਰੱਖੋ, ਸਮੇਂ ਚੋਂ ਸਮਾਂ ਕੱਢ ਕੇ, ਥੋੜ੍ਹਾ ਜਿਹਾ ਸਮਾਂ ਕੱਢ ਲਿਓ, ਸਾਡੀ ਫਿਲਮ ਜ਼ਰੂਰ ਦੇਖ ਕੇ ਆਇਓ। 13 ਤਰੀਕ ਨੂੰ ਤੁਹਾਡੇ ਵਾਸਤੇ ਬਣਾਈ ਹੈ, ਸੋਹਣੀ ਫਿਲਮ ਹੈ ਜੀ, ਤੁਹਾਨੂੰ ਵਧੀਆ ਲੱਗੂ, ਸਾਰੇ ਪਰਿਵਾਰ ਸਣੇ ਜਾਇਓ ਜੀ। Thank you so much.
Thank you sir.
Thank you.
ਸ਼ੁਕਰੀਆ ਪਹਿਲਾਂ ਤਾਂ ਟ੍ਰੇਲਰ ਨੂੰ ਬਹੁਤ ਬਹੁਤ ਪਿਆਰ ਦੇਣ ਲਈ। ਬਾਕੀ 13 ਜੂਨ ਨੂੰ ਸਾਰੇ ਜਾਇਓ, ਕੋਈ ਬਹਾਨਾ ਚੱਲੂਗਾ ਨਹੀਂ, ਗਰਮੀਆਂ ਦੀ ਛੁੱਟੀਆਂ ਚੱਲ ਰਹੀਆਂ, ਸਾਰੇ ਪਹੁੰਚ ਜਿਓ ਟਾਈਮ ਨਾਲ, ਸ਼ੋਅ ਦੇਖਿਓ।
ਕੀ ਬਾਤ ਹੈ।
ਤੁਸੀਂ ਜ਼ਰੂਰ ਦੇਖਿਓ ਮੂਵੀ, ਤੁਹਾਨੂੰ ਬਹੁਤ ਵਧੀਆ ਲੱਗੂਗੀ। ਜੇ ਨਾ ਵਧੀਆ ਲੱਗੀ, ਮੇਰੇ ਤੋਂ ਆਪਣੇ ਪੈਸੇ ਲੈ ਜਾਓ ਆ ਕੇ ਵਾਪਸ।
ਓ ਮਾਈ ਗॉड, ਬਹੁਤ ਵੱਡੀ ਸਟੇਟਮੈਂਟ ਦੇਤੀ G Khan ਨੇ। ਸੋ ਬਈ Jombieland ਦੇਖਣ ਦੇ ਲਈ ਤੁਸੀਂ 13 ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਪਹੁੰਚ ਜਿਓ। ਟੀਮ ਨੇ ਬਹੁਤ ਮਿਹਨਤ ਕੀਤੀ ਹੈ, ਪੋਸਟਰ, ਟ੍ਰੇਲਰ, ਟੀਜ਼ਰ ਸਭ ਦੇ ਵਿੱਚ ਅਸੀਂ ਦੇਖ ਪਾ ਰਹੇ ਹਾਂ। ਹੁਣ ਫਿਲਮ ਦੇ ਵਿੱਚ ਦੇਖਣਾ ਬਹੁਤ ਜ਼ਿਆਦਾ ਕਿਉਰਿਓਸਿਟੀ ਹੈ ਸਾਨੂੰ, ਬਹੁਤ ਜ਼ਿਆਦਾ ਇੰਤਜ਼ਾਰ ਹੈ ਆਖਿਰ ਕਿੱਦਾਂ ਦੇ ਹੋਣਗੇ ਸਾਰੇ ਜ਼ੋਂਬੀਜ਼ ਔਰ ਕੀ ਕਰਨਗੇ ਫਿਲਮ ਦੇ ਵਿੱਚ। ਸੋ ਮੈਨੂੰ ਜ਼ਿਆਦਾ ਹੋਰ ਤਾਂ ਪਤਾ ਨਹੀਂ, ਕਿਉਂਕਿ ਟ੍ਰੇਲਰ ਦੇ ਵਿੱਚ ਤਾਂ ਇੰਨਾ ਕੁਝ ਹੀ ਮੈਂਸ਼ਨਡ ਹੈ, ਲੇਕਿਨ ਅਸੀਂ ਬਹੁਤ ਸਾਰੇ ਐਕਸਾਈਟਡ ਹਾਂ ਸਾਰੇ। ਸੋ ਤੁਸੀਂ ਜ਼ਰੂਰ ਸਿਨੇਮਾ ਘਰਾਂ ਦੇ ਵਿੱਚ ਪਹੁੰਚਣਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।